ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਤੇ ਮੈਂ ਮਨਦੀਪ ਸਿੰਘ ਵੱਲੋਂ। ਪਰ ਗੱਲਬਾਤ ਕਰਾਂਗੇ ਕਿਸਾਨੀ ਮਸਲੇ ਨੂੰ ਲੈ ਕੇ। Khanauri Border ਦੇ ਉੱਤੇ ਲਗਾਤਾਰ ਅੱਜ 35ਵਾਂ ਦਿਨ Jagjit ਸਿੰਘ Dallewal ਨੂੰ ਹੋ ਚੁੱਕਿਆ, ਮਰਨ ਵਰਤ ਤੇ ਬੈਠੇ ਨੇ। ਬੀਤੀ ਰਾਤ ਜੋ ਕੁਝ ਉੱਥੇ ਘਟਨਾਵਾਂ ਵਾਪਰੀਆਂ ਨੇ, ਕਿਤੇ ਨਾ ਕਿਤੇ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ Jagjit ਸਿੰਘ Dallewal ਨੂੰ ਪੁਲਿਸ ਉੱਥੋਂ ਚੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਸਕਦੀ ਹੈ, ਪਰ ਸਾਰੀ ਰਾਤ ਕਿਸਾਨਾਂ ਦੇ ਵੱਲੋਂ ਪਹਿਰਾ ਲੱਗਦਾ ਰਿਹਾ। ਇਹਦੇ ਉੱਤੇ ਵੀ ਗੱਲਬਾਤ ਕਰਾਂਗੇ, ਸਖਤੀ ਕੀਤੀ ਗਈ ਹੈ। ਸੋ ਜਿਹੜੀ ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੋ ਸਕਦਾ ਹੈ ਅੱਜ ਜਾਂ ਫਿਰ ਕੱਲ੍ਹ, ਯਾਨੀ ਕਿ 30 ਦਸੰਬਰ ਜਾਂ 31 ਦਸੰਬਰ ਨੂੰ ਮੁੱਖ ਮੰਤਰੀ Bhagwant Mann Khanauri Border ਦੇ ਉੱਤੇ ਪਹੁੰਚ ਸਕਦੇ ਨੇ। ਉਹ ਜਾ ਕੇ Jagjit ਸਿੰਘ Dallewal ਹੋਰਾਂ ਦੇ ਨਾਲ ਗੱਲਬਾਤ ਕਰਨਗੇ, ਸਿਹਤ ਦਾ ਹਾਲ ਚਾਲ ਪੁੱਛਣਗੇ ਤੇ ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕਰਨਗੇ, ਜੋ ਹੁਣ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਕੁਝ ਮੀਡੀਆ ਦੇ ਵਿੱਚ ਵੀ ਅੱਜ ਇਹ ਗੱਲ ਛਪੀ ਹੈ ਕਿ ਹੋ ਸਕਦਾ ਕਿ Jagjit ਸਿੰਘ Dallewal ਹੋਰਾਂ ਦੇ ਨਾਲ ਮੁੱਖ ਮੰਤਰੀ Bhagwant Mann ਮੁਲਾਕਾਤ ਕਰਨ ਦੇ ਲਈ Khanauri Border ਦੇ ਉੱਤੇ ਪਹੁੰਚਣ ਤੇ ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਜਾਵੇ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਦੇ ਜਿਹੜੇ ਮੰਤਰੀ ਸੀ ਜਾਂ ਫਿਰ ਵਿਧਾਇਕ ਸੀ ਜਿਹੜੇ, ਉਹਨਾਂ ਦੇ ਵੱਲੋਂ ਜਾ ਕੇ ਉੱਥੇ Jagjit ਸਿੰਘ Dallewal ਹੋਰਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਗਈਆਂ, ਪਰ Jagjit ਸਿੰਘ Dallewal ਆਪਣੇ ਜਿਹੜੇ ਮੁੱਦੇ ਦੇ ਉੱਤੇ ਕਹਿ ਲਈਏ, ਆਪਣੇ ਏਮ ਦੇ ਉੱਤੇ ਕਹਿ ਲਈਏ, ਉਹ ਉਸ ਤੇ ਬਜ਼ਿੱਦ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਮੈਂ ਆਪਣੇ ਲਈ ਨਹੀਂ, ਮੈਂ ਕਿਸਾਨਾਂ ਦੇ ਲਈ ਬੈਠਿਆ ਜਿਨ੍ਹਾਂ ਦੀਆਂ ਹੁਣ ਤੱਕ ਖੁਦਕੁਸ਼ੀਆਂ ਹੋ ਰਹੀਆਂ ਨੇ, ਤਾਂ ਕਿ ਉਹ ਰੁਕ ਜਾਣ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਜਾਇਜ਼ ਨੇ, ਕੋਈ ਨਵੀਆਂ ਮੰਗਾਂ ਨਹੀਂ, ਕਿਉਂਕਿ ਜਿਹੜੀਆਂ ਮੰਗਾਂ ਪਹਿਲਾਂ ਉਹਨਾਂ ਦੇ ਵੱਲੋਂ ਮੰਨੀਆਂ ਗਈਆਂ ਸੀ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਸੋ ਇਸ ਵਿਚਾਲੇ ਵੱਡੀ ਖਬਰ ਇਹੀ ਸਾਹਮਣੇ ਆ ਰਹੀ ਹੈ ਕਿ Jagjit ਸਿੰਘ Dallewal ਹੋਰਾਂ ਦੇ ਨਾਲ ਮੁੱਖ ਮੰਤਰੀ Bhagwant Mann ਦੇ ਵੱਲੋਂ ਮੁਲਾਕਾਤ ਕੀਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਹੁਣ ਅੱਜ ਮੁੱਖ ਮੰਤਰੀ Bhagwant Mann ਮਰਨ ਵਰਤ ਤੇ ਬੈਠੇ Jagjit ਸਿੰਘ Dallewal ਦਾ ਹਾਲ ਚਾਲ ਪੁੱਛਣ ਦੇ ਲਈ 30 ਜਾਂ ਫਿਰ 31 ਦਸੰਬਰ ਨੂੰ ਢਾਬੀ ਗੁੱਜਰਾਂ ਬਾਰਡਰ ਦੇ ਉੱਤੇ ਜਾ ਸਕਦੇ ਨੇ। ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਨੇ ਕਿਸਾਨ ਆਗੂ ਦੀ ਸਿਹਤ ਦੀ ਗੰਭੀਰ ਹਾਲਤ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੀ ਖਿਚਾਈ ਕੀਤੀ ਸੀ। ਉਧਰ ਸਿਖਰਲੀ ਅਦਾਲਤ ਦੇ ਸਖਤ ਹੁਕਮਾਂ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਕਿਸਾਨ ਆਗੂ Jagjit ਸਿੰਘ Dallewal ਨੂੰ ਮਨਾਉਣ ਦੇ ਯਤਨ ਜਾਰੀ ਨੇ। ਪੰਜਾਬ ਸਰਕਾਰ ਵੱਲੋਂ ਸਾਬਕਾ ADGP Jaskaran Singh, DIG Mandeep Singh Sidhu ਅਤੇ ਪਟਿਆਲਾ ਦੇ SSP doctor Nanak Singh ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਦੇ ਲਈ ਢਾਬੀ ਗੁੱਜਰਾਂ ਦੇ ਉੱਤੇ ਬਾਰਡਰ ਦੇ ਉੱਤੇ ਪਹੁੰਚੇ ਸਨ, ਪਰ Jagjit ਸਿੰਘ Dallewal ਦਾ ਮਰਨ ਵਰਤ ਤੁੜਵਾਉਣ ਵਿੱਚ ਉਹ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਪਰ ਉਹ ਉਹਨਾਂ ਦੇ ਵੱਲੋਂ ਉੱਥੇ ਨਹੀਂ, ਉਹਨਾਂ ਨੇ ਗੱਲ ਨਹੀਂ ਕੀਤੀ ਗਈ ਕਿ ਮੈਂ ਆਪਣੀਆਂ ਮੰਗਾਂ ਨੂੰ ਲੈ ਕੇ ਬਜੀਦਾਂ ਕਿ ਮੇਰੀਆਂ ਜਿਹੜੀਆਂ ਮੰਗਾਂ ਨੇ ਸਾਡੀਆਂ ਕਿਸਾਨਾਂ ਦੀਆਂ, ਉਹ ਮੰਨ ਲਈਆਂ ਜਾਣ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ Jagjit ਸਿੰਘ Dallewal ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਦੇਰ ਰਾਤ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ ਲੋਕ ਕਿਸਾਨੀ ਮੋਰਚੇ ਨੂੰ ਪਿਆਰ ਕਰਨ ਵਾਲੇ, ਆਪਣੇ ਹੱਕਾਂ ਦੀ ਲੜਾਈਆਂ ਲੜਨ ਵਾਲੇ ਇਸ ਸਮੇਂ ਤੇ Khanauri Border ਦੇ ਉੱਤੇ ਪਹੁੰਚਣ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਹੋ ਸਕਦਾ ਕਿ ਸਰਕਾਰ ਦੇ ਵੱਲੋਂ ਮੈਨੂੰ ਇੱਥੋਂ ਅੱਜ ਰਾਤ ਨੂੰ ਇੱਥੋਂ ਚੁੱਕਿਆ ਜਾਵੇ, ਜਿਸ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ। ਉਸ ਤੋਂ ਬਾਅਦ ਵੱਡੇ ਜਿਹੜੇ ਆਗੂ ਨੇ ਉਹ ਉਸ Khanauri Border ਵੱਲ ਚਾਲੇ ਪਾ ਦਿੰਦੇ ਨੇ। ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਜਿਹੜੇ ਉਹਨਾਂ ਦੇ ਜਥੇਬੰਦੀ ਦੇ ਲੋਕ ਸੀ, ਉਹਨਾਂ ਤੱਕ ਸੰਪਰਕ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਉੱਥੋਂ ਚਲਿਆ ਜਾਂਦਾ। ਜਿਸ ਤਰ੍ਹਾਂ ਸਵਰਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਗੱਲ ਕਹੀ ਜਾਂਦੀ ਹੈ ਕਿ ਬੱਸਾਂ ਦੇ ਵਿੱਚ ਤੇਲ ਪਾ ਕੇ ਖੜਾਈ ਗਈਆਂ ਨੇ, ਹੋ ਸਕਦਾ ਕਿ ਰਾਤ ਨੂੰ ਬੱਸਾਂ ਦੇ ਰਾਹੀਂ ਉੱਥੋਂ ਜਿਹੜੀ ਸਰਕਾਰ ਕੋਈ ਆਪਰੇਸ਼ਨ ਕਰੇ। ਪਰ ਰਾਤ ਸੀ ਜਿਹੜੀ ਪੁਲਿਸ ਉੱਥੇ ਸਖਤ ਪਹਿਰਾ ਸੀ ਜਿਹੜਾ ਕਿਸਾਨਾਂ ਦਾ, ਉਹ ਉਸੇ ਤਰ੍ਹਾਂ ਜਾਰੀ ਰਿਹਾ, ਪਰ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ। ਪਰ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸਨ ਕਿ ਹੋ ਸਕਦਾ ਕਿ ਅੱਜ ਰਾਤ ਨੂੰ Jagjit ਸਿੰਘ Dallewal ਹੋਰਾਂ ਨੂੰ ਇੱਥੋਂ ਚੁੱਕਿਆ ਜਾ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਕੇਂਦਰ ਦੀਆਂ ਕਿਸਾਨ ਵਿਰੋਧੀ ਨੀਤੀਆਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਭਾਗੀਦਾਰ ਨਾ ਬਣੇ, ਇਹ ਕਿਸਾਨਾਂ ਦੇ ਵੱਲੋਂ ਗੱਲ ਕਹੀ ਗਈ ਹੈ। ਉਹ ਕਹਿੰਦੇ ਨੇ ਕਿ ਜੇਕਰ ਨੁਕਸਾਨ ਹੋਇਆ ਤਾਂ ਕੇਂਦਰ ਦੇ ਨਾਲ ਸਿਖਰੀ ਅਦਾਲਤ ਵੀ ਜ਼ਿੰਮੇਵਾਰ ਹੋਵੇਗੀ। ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ, ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ Jagjit ਸਿੰਘ Dallewal ਆਖ ਚੁੱਕੇ ਨੇ ਕਿ ਉਹ ਕੇਂਦਰ ਵੱਲੋਂ ਕੀਤੇ ਵਾਅਦਿਆਂ ਦੀ ਪੂਰਤੀ ਨੂੰ ਯਕੀਨੀ ਬਣਾਉਣ ਦੀ ਲੜਾਈ ਲੜ ਰਹੇ ਨੇ। ਕਿਸਾਨ ਆਗੂਆਂ ਨੇ ਅਪੀਲ ਕੀਤੀ ਹੈ ਕਿ ਸੁਪਰੀਮ ਕੋਰਟ ਪੰਜਾਬ ਦੀ ਥਾਂ ਕੇਂਦਰ ਨੂੰ ਹਦਾਇਤਾਂ ਜਾਰੀ ਕਰੇ। ਉਧਰ Jagjit ਸਿੰਘ Dallewal ਦੀ ਸੁਰੱਖਿਆ ਲਈ ਸਾਬਕਾ ਫੌਜੀ ਵੀ ਤੈਨਾਤ ਕੀਤੇ ਗਏ। ਕਈ ਵਲੰਟੀਅਰਾਂ ਨੂੰ ਵਾਕੀ ਟਾਕੀ ਮੁਹੱਈਆ ਵੀ ਕਰਵਾਏ ਗਏ। ਸੁਰੱਖਿਆ ਇੰਨੀ ਸਖਤ ਹੋ ਗਈ ਕਿ ਹਰੇਕ ਵਿਅਕਤੀ ਨੂੰ ਪੂਰੀ ਸ਼ਨਾਖਤ ਮਗਰੋਂ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਸੀ। ਇੱਥੋਂ ਤੱਕ ਕਿ ਪੁਲਿਸ ਅਧਿਕਾਰੀਆਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਅੱਜ ਦੇਰ ਸ਼ਾਮੀ ਜੋ ਕੁਝ ਬੀਤੇ ਦਿਨ ਹੋਇਆ ਸੀ, ਦੂਜੀ ਫੇਰੀ ਮੌਕੇ ਸਾਬਕਾ ADGP Jaskaran Singh ਨਾਲ ਕਿਸੇ ਹੋਰ ਪੁਲਿਸ ਮੁਲਾਜ਼ਮ ਨੂੰ ਜਾਣ ਨਹੀਂ ਦਿੱਤਾ ਗਿਆ ਸੀ ਅੱਗੇ, ਜਿਸ ਤੋਂ ਬਾਅਦ ਕਿਸਾਨਾਂ ਨੂੰ ਵੀ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ ਇੱਥੇ ਕਿ ਜਿਹਦੇ ਨਾਲ ਇੱਥੋਂ ਮਾਹੌਲ ਖਰਾਬ ਹੋਵੇ, ਜਿਸ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ। ਪਰ ਜਿਹੜੀ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ bhagwant mann ਅੱਜ Khanauri Border ਦੇ ਉੱਤੇ ਪਹੁੰਚਣੇ, ਕਿਉਂਕਿ ਅੱਜ ਦਾ ਪੰਜਾਬ ਬੰਦ ਦਾ ਵੀ ਐਲਾਨ ਕੀਤਾ ਹੋਇਆ ਕਿਸਾਨਾਂ ਨੇ। ਹੋ ਸਕਦਾ ਕਿ ਕਿਸਾਨਾਂ ਦੇ ਪੰਜਾਬ ਬੰਦ ਐਲਾਨ ਤੋਂ ਸਮਾਪਤ ਹੋਣ ਤੋਂ ਬਾਅਦ ਹੀ Khanauri Border ਦੇ ਉੱਤੇ ਜਾਣ, ਦੇਰ ਰਾਤ ਜਾਣ, ਜਾਂ ਫਿਰ ਭਲਕੇ 31 ਦਸੰਬਰ ਨੂੰ ਉੱਥੇ ਜਾ ਕੇ ਉਹਨਾਂ ਦਾ ਮਰਨ ਵਰਤ ਤੁੜਵਾਉਣ। ਤਾਂ ਕਿ ਹੁਣ ਵੇਖਣਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਖੁਦ ਜਾ ਕੇ ਹੁਣ ਉਸ ਸਥਾਨ ਦੇ ਉੱਤੇ Jagjit ਸਿੰਘ Dallewal ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਕਿਉਂਕਿ ਉਹਨਾਂ ਦੀ ਕੈਬਨਿਟ ਦੇ ਜਿਹੜੇ ਮੰਤਰੀ ਸੀ, ਵਿਧਾਇਕ ਸੀ ਜਾਂ ਫਿਰ ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਦੇ ਵੱਲੋਂ ਜ਼ੋਰ ਲਗਾ ਕੇ ਵੇਖ ਲਿਆ ਪਰ ਉਹਨਾਂ ਦੇ ਕੋਲ ਨਹੀਂ ਮੰਨੇ। ਪਰ ਹੁਣ ਖੁਦ ਮੁੱਖ ਮੰਤਰੀ bhagwant mann ਉੱਥੇ ਜਾਂਦੇ ਨੇ ਤਾਂ ਕਿਹੋ ਜਿਹਾ ਮਾਹੌਲ ਹੋਵੇਗਾ, ਕਿ ਮੁੱਖ ਮੰਤਰੀ bhagwant mann ਦੀ ਗੱਲ Jagjit ਸਿੰਘ Dallewal ਜਾਂ ਫਿਰ ਕਿਸਾਨ ਆਗੂ ਮੰਨ ਲੈਣਗੇ, ਇਹ ਵੱਡਾ ਸਵਾਲ ਹੈ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਸੁਪਰੀਮ ਕੋਰਟ ਦੇ ਵਿੱਚ 31 ਦਸੰਬਰ ਨੂੰ ਭਲਕੇ ਜਿਹੜਾ ਆਪਣਾ ਪੱਖ ਹੈ ਪੰਜਾਬ ਸਰਕਾਰ ਨੇ ਉਹ ਵੀ ਰੱਖਣਾ ਹੈ, ਉਸ ਨੂੰ ਲੈ ਕੇ ਵੀ ਹੋ ਸਕਦਾ ਕਿ ਅੱਜ Jagjit ਸਿੰਘ Dallewal ਹੋਰਾਂ ਦੇ ਨਾਲ ਮੁੱਖ ਮੰਤਰੀ bhagwant mann ਖੁਦ ਗੱਲਬਾਤ ਕਰ ਲੈਣ। ਸੋ ਤੁਸੀਂ ਜੁੜੇ ਰਹੋ Puadh TV Punjab ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।